ਜੀ, ਕਿਵੇਂ ਹੋ ਫਿਰ ਮਲੇਸ਼ੀਆ ਵਾਲਿਓ ਤੇ ਬਾਕੀ ਜਿਹੜੇ ਨਾਲ ਹੀ ਕੰਟਰੀਆਂ ਦੇ ਵਿੱਚ ਰਹਿੰਦੇ ਨੇ ਸਾਡੇ, ਥਾਈਲੈਂਡ, ਸਿੰਗਾਪੁਰ ਜਾਂ ਫਿਰ ਹੋਰ ਕਿਸੇ ਵੀ ਕੰਟਰੀ ਚੋਂ ਤੁਸੀਂ, ਜੋ ਵੀ ਮੇਰੀਆਂ ਭੈਣਾਂ ਬਾਹਰਲੀ ਕੰਟਰੀ 'ਚ ਬੈਠੀਆਂ, ਜਿਵੇਂ ਕਿ ਪਰਦੇਸਾਂ ਦੇ ਵਿੱਚ, ਜਿਵੇਂ ਕੈਨੇਡਾ, ਅਮੈਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਕਿਸੇ ਵੀ ਕੰਟਰੀ 'ਚੋਂ ਤੁਸੀਂ ਜਾਂ ਫਿਰ ਕਿਸੇ ਅਰਬ ਕੰਟਰੀ ਦੇ ਵਿੱਚੋਂ ਐਂਡ ਆਪਣੇ ਯੂਰਪੀਅਨ ਕੰਟਰੀਜ਼ ਦੇ ਵਿੱਚ ਬੈਠੀਆਂ ਨੇ, ਸੋ ਉਹਨਾਂ ਦੇ ਲਈ ਅਸੀਂ ਬਹੁਤ ਵਧੀਆ ਮੌਕਾ ਲੈ ਕੇ ਆਏ ਹਾਂ। ਜੇ ਉਹ ਸਿਲਾਈ ਸਿੱਖਣਾ ਚਾਹੁੰਦੇ ਆ, ਕਿਸੇ ਵੀ ਫੀਲਡ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਜੇ ਨਾਲ ਨਾਲ ਤੁਸੀਂ ਪਾਰਟ ਟਾਈਮ ਵੀ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਬਹੁਤ ਵਧੀਆ ਓਪਰਚੁਨਿਟੀ ਲੈ ਕੇ ਆਏ ਹਾਂ ਅਸੀਂ ਅਮਨ ਬੁਟੀਕ ਬਠਿੰਡਾ ਤੋਂ, ਤੇ ਤੁਸੀਂ ਘਰ ਬੈਠੇ ਹੀ ਸਿਲਾਈ ਸਿੱਖ ਸਕਦੇ ਹੋ। ਸੋ ਤੁਹਾਨੂੰ ਪਤਾ ਹੀ ਹੈ, ਸਾਡਾ ਇੱਕ ਬੈਚ ਕੰਪਲੀਟ ਹੋ ਚੁੱਕਿਆ ਤੇ ਹੁਣ ਜੂਨ ਦੇ ਵਿੱਚ ਸਾਡਾ ਬੈਚ ਸ਼ੁਰੂ ਹੋਣ ਵਾਲਾ। ਤੇ ਸੋ ਜਲਦੀ ਜਲਦੀ ਤੁਸੀਂ ਸਾਡੇ ਨਾਲ ਉੱਪਰ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ WhatsApp DM ਕਰਨਾ, ਕਾਲ ਨਹੀਂ ਕਰਨੀ। ਸੋ WhatsApp ਤੇ ਕਰ ਸਕਦੇ ਹੋ। ਤੇ ਐਂਡ ਅਸੀਂ ਬਹੁਤ ਹੀ ਵਧੀਆ ਤੁਹਾਡੇ ਲਈ ਓਪਰਚੁਨਿਟੀ ਲੈ ਕੇ ਆਏ ਹਾਂ ਤੇ ਉਹਦੇ ਵਿੱਚ ਰੀਜ਼ਨੇਬਲ ਪ੍ਰਾਈਸ ਹੈ ਬਿਲਕੁਲ, ਤੁਹਾਡੇ ਲਈ ਫੀਸ ਕੁਛ ਵੀ ਨਹੀਂ ਹੈਗੀ ਤੇ ਪਰ ਤੁਸੀਂ ਉਹਦੇ ਤੋਂ ਲੱਖਾਂ ਕਮਾ ਸਕਦੇ ਹੋ। ਤੇ ਤੁਹਾਨੂੰ ਪਤਾ ਹੀ ਹੈ, ਬਾਹਰਲੀ ਕੰਟਰੀ 'ਚ ਬੈਠ ਕੇ ਤਾਂ ਆਪਾਂ ਬਹੁਤ ਜ਼ਿਆਦਾ ਪੈਸਾ ਕਮਾ ਸਕਦੇ ਹਾਂ ਇਸ ਕੰਮ ਨਾਲ, ਕਿਉਂਕਿ ਮੈਂ ਖੁਦ ਕੀਤਾ ਹੋਇਆ ਪਹਿਲਾਂ ਬਾਹਰ। ਤੇ ਪਰ ਆਪਾਂ ਕੰਮ ਸਿਖਾਉਣਾ ਸੀ ਪੰਜਾਬ 'ਚ, ਸੋ ਇਸ ਲਈ ਆਪਾਂ ਪੰਜਾਬ 'ਚ ਬੈਠੇ ਹਾਂ ਤੇ ਤੁਸੀਂ ਘਰੇ ਬਹਿ ਕੇ ਸਿੱਖ ਸਕਦੇ ਹੋ ਸਾਡੇ ਤੋਂ।